ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਨਹਾ ਲਿਆ ਵਾ?
ਨਹਾ ਲਿਆ।
ਹਾਂ।
ਮੈਂ ਕਿਹਾ ਦਵਿੰਦਰ ਦੀਦੀ ਤੇ ਹੋ ਗਈ ਤਿਆਰ ਤੇ ਆਪਾਂ ਨੀ ਜਾਣਾ? ਕਦੋਂ ਕੁ ਨੂੰ ਹੁਣ ਕਿਹਦੇ ਨਾਲ ਜਾਣਾ ਨਾਲੇ?
ਇਹਨੂੰ ਤਾਂ ਓਦਾਂ ਹੀ ਨੇਰੀ ਆਈ ਆ ਰਾਤ ਹੀ। ਕੱਲੀ ਨੇ ਜਾਣਾ ਉਹ, ਅਸੀਂ ਕੀ ਕਹਿਣਾ ਵਾ? ਟਾਈਮ ਨਾਲ ਜਾਣੇ ਥੋੜਾ ਜਿਹਾ। ਅੱਜ ਕੱਲ੍ਹ ਪ੍ਰੋਗਰਾਮ ਬਾਰਾਂ ਕੁ ਵਜੇ ਸ਼ੁਰੂ ਹੁੰਦੇ ਠੰਡ ਦੇ ਵਿੱਚ।
ਇਹ ਤੇ ਗੱਲ ਹੈਗੀ। ਮੈਂ
ਇੰਨੀ ਸਵਾਤ ਤੇ ਜਾ ਕੇ ਉੱਥੇ ਕੀ ਕਰਾਂਗੇ?
ਉਹ ਤੇ ਕਿਤੇ ਮਾਰ ਪੰਜ ਹਜ਼ਾਰ ਵਾਲਾ ਸੂਟ ਪਾਇਆ, ਚਿਲਮਲ ਚਿਲਮਲ ਕਰਨ ਡਈ ਤੇ ਵਾਲ ਖੁੱਲੇ ਛੱਡੇ, ਕਦੀ ਐ ਨੂੰ ਕਦੀ ਐ ਨੂੰ ਕਰਨ ਡਈ ਵਾਲ।
ਅੱਛਾ, ਰੈਡੀ ਹੋ ਗਈ ਆ?
ਆਹੋ, ਤੇ ਮਾਰ ਕਿਤੇ ਡਈ ਬਾਹਰ। ਮੈਂ ਇੱਧਰ ਨੂੰ ਜਦੋਂ ਆਉਂਦੀ ਤੇ ਮੈਂ ਵੇਖਣ ਡਈ ਤੇ ਕਿਤੇ ਕਦੀ ਐ ਨੂੰ ਕੰਘੀ ਫੇਰਦੀ, ਕਦੀ ਐ ਨੂੰ ਫੇਰਦੀ ਵਾਲਾਂ ਨੂੰ।
ਲੱਗਣ ਡਿਆ।
ਸੂਟ ਦੀਦੀ ਕਿਤੇ ਛੱਡ ਹੀ ਗੱਲ ਤੇ ਕਿਤੇ ਅੱਤ ਲੱਗਣ ਡਈ ਤੇ ਚਿਲਮਲ ਚਿਲਮਲ ਕਰਨ ਡਈ। ਮੈਨੂੰ ਤੇ ਇਹ ਫਿਕਰ ਪਿਆ ਅਸੀਂ ਲਾਗੇ ਫਿੱਕੀਆਂ ਫਿੱਕੀਆਂ ਜਿਹੀਆਂ ਲੱਗਣਾ ਵਾ।
ਕਿਉਂ ਫਿੱਕੀਆਂ ਲੱਗਣੀਆਂ ਵਾ? ਮੇਕਅਪ ਮਾਸਾ ਡਾਰਕ ਕਰ ਲਈ ਤੂੰ, ਨਾਲੇ ਉਗੜਨਾ ਵੀ ਨਹੀਂ ਆ। ਤੇ ਤੂੰ ਦੱਸ, ਆਪਾਂ ਤਿਆਰ ਹੋਈਏ ਛੇਤੀ, ਆਈ ਕਿੱਧਰ ਆ?
ਮੈਂ ਤਾਂ ਕਰਕੇ ਆਈ ਸੀ, ਸੂਟ ਤੇ ਮੈਂ ਪ੍ਰੈਸ ਕਰਕੇ ਰੱਖ ਕੇ ਆਈ, ਹੁਣ ਮੈਨੂੰ ਆਪਣੀ ਜੁੱਤੀ ਵੀ ਦੇ ਦਿਓ, ਜੁੱਤੀ ਹੁਣ ਸੂਟ ਦਾ ਵੀ ਟੌਰ ਮਾਰੂੰਗੀ।
ਤੇ ਕੱਲ ਹੀ ਦੱਸ ਦਿੰਦੀ। ਤੇ ਕੋਈ ਗੱਲ ਨਹੀਂ, ਮੈਂ ਜੁੱਤੀ ਕੱਢ ਦਿੰਨੀ ਆ, ਮੈਂ ਵੀ ਬੈੱਡ 'ਚ ਰੱਖੀਆਂ ਜਿਹੜੀਆਂ ਨਹੀਂ ਪਾਉਣ ਵਾਲੀਆਂ। ਜਾ ਤਿਆਰ।
ਉਹ ਦੇਣੀ ਆ ਜਿਹੜੀ ਨਹੀਂ ਪਾਉਣ ਵਾਲੀ?
ਮੇਰਾ ਮਤਲਬ ਜਿਹੜੀਆਂ ਆਉਣ ਜਾਣ ਵਾਲੀਆਂ, ਬਾਹਰ ਫਿਰ ਗਾਹ ਜਿਹਾ ਪਿਆ ਰਹਿੰਦਾ ਵਾ।
ਆ ਚੱਲ ਇਹ ਠੀਕ ਹੈ, ਫਿਰ ਸੋਹਣੀ ਜੀ ਦਵੀਂ ਕੋਈ।
ਜਾ ਜਾ, ਮੈਂ ਵੀ ਇਹ ਚੁੰਨੀ ਪ੍ਰੈਸ ਕਰਨੀ ਆ।
ਚੱਲ ਕਰ ਲਾ ਫਿਰ।
ਨਾਲ ਕੀ ਕਰਨਾ, ਜੁੱਤੀਆਂ ਲੀੜੇ ਸਾਰਾ ਕੁਝ ਦੇ ਕੇ ਤੇ ਫੇਰ ਖੜੋ ਇਹਨਾਂ ਨੂੰ ਜਿੱਦਾਂ ਸਾਨ ਕਰਨਾ। ਮੈਂ ਤੇ ਮੇਰੀ ਵੀ ਬੜੀ ਕਰਨ ਡਈ ਆ। ਮਨਜੀਤ ਦੀ ਗੱਲ ਸੁਣੋ, ਫਿੱਕੀਆਂ ਜਿਹੀਆਂ ਨੇ ਪੈ ਜੀਆਂ ਲਾਗੇ। ਵੇਖਾਂ ਤੇ ਸਹੀ ਭਲਾ ਕਿੱਦਾਂ ਦਾ ਲੱਗਣ ਡਿਆ ਵਾ।
ਵਾਹ, ਠੰਡ 'ਚ ਕਦੋਂ ਦੀ ਤਿਆਰ ਹੋਈ ਆ ਵੀ ਮੈਂ ਆਪਣਾ ਟੌਰ ਵਿਖਾਵਾਂ। ਅੱਗੋਂ ਪਿੱਛੋਂ ਨਖੱਤੀ ਇੱਥੇ ਹੀ ਝਾੜੂ ਮਾਰਦੀ ਫਿਰੂਗੀ, ਤੁਰੀ ਫਿਰੂਗੀ। ਅੱਜ ਕਿਤੇ ਬਾਹਰ ਵੀ ਨੀ ਨਿਕਲਣ ਡਈ, ਕਿਤੇ ਊਂ ਹੀ ਸੜ ਕੇ ਸਵਾਹ ਹੋ ਜਾਣਾ ਜਦੋਂ ਦਵਿੰਦਰ ਨੂੰ ਵੇਖ ਲਿਆ।
ਗੱਲ ਤੇ ਮਨਜੀਤ ਦੀ ਵਾਕਿਆ ਸਹੀ ਆ। ਸੂਟ ਦਾ ਤੇ ਟੌਰ ਹੀ ਬੜਾ। ਸੂਟ ਤੇ ਇੰਨਾ ਸੋਹਣਾ ਵਾ। ਮੈਂ ਤਾਂ ਨਹੀਂ ਪਾ ਕੇ ਜਾਣਾ। ਮੈਨੂੰ ਤਾਂ ਐਂ ਲੱਗਦਾ ਸੀ ਵੀ ਜਿੱਦਾਂ ਇਹਦਾ ਹੀ ਬੜਾ ਟੌਰ ਆ। ਪੰਜ ਹਜ਼ਾਰ ਪੰਜ ਹਜ਼ਾਰ ਹੀ ਹੁੰਦਾ, ਹੱਥ 'ਚ ਆਇਆ ਆ ਪੰਜ ਹਜ਼ਾਰ। ਬਹੁਤੀ ਸਿਆਣੀ ਬਣ ਗਈ ਵੀ ਚੁੱਪ ਕਰਕੇ ਬਣਾਉਣਾ ਤੂੰ ਵੀ ਸੂਟ। ਕੀ ਕਰਾਂ ਹੁਣ? ਇਹਨਾਂ ਨੂੰ ਵੀ ਕਹਿ ਤਾ ਵੀ ਤੁਸੀਂ ਨਹੀਂ ਜਾਣਾ, ਮੈਂ ਜਾਣਾ। ਇਹਨਾਂ ਦੀ ਵੀ ਨਹੀਂ ਕੋਈ ਤਿਆਰੀ ਕੀਤੀ, ਉੱਤੋਂ ਮਨਜੀਤ ਨੂੰ ਵੀ ਤਿਆਰ ਕਰ ਲਿਆ। ਹਾਏ ਰੱਬਾ, ਅਸੀਂ ਤਾਂ ਮਾਸਾ ਨਹੀਂ ਚੰਗੀਆਂ ਲੱਗਣਾ ਲੱਗੇ। ਕੀ ਕਰਾਂ? ਏਦਾਂ ਕਰਦੀ ਹਾਂ, ਸੂਟ ਤੇ ਮੇਰਾ ਵੀ ਨਹੀਂ ਮਾੜਾ। ਇਹ ਤਾਂ ਪੰਜ ਹਜ਼ਾਰ ਦਾ ਪਾ ਕੇ ਘਰੇ ਪਹਿਲਾਂ ਪਾਊਗੀ, ਜਿਹੜੇ ਹਿਸਾਬ ਨਾਲ ਮੈਨੂੰ ਅੱਗ ਲਾਉਣ ਨੂੰ ਬਾਹਰ ਖਲੋਤੀ ਹੈ।
ਹਾਂ, ਇਹੋ ਸਹੀ ਰਹਿਣਾ। ਚੱਲ ਪ੍ਰੀਤ, ਲਾ ਆਪਣੀ ਸਕੀਮ, ਤੇਰਾ ਦਿਮਾਗ ਕਦੋਂ ਕੰਮ ਆਉਣਾ। ਵਿਆਹ ਭਾਵੇਂ ਮੇਰਾ ਰਹਿ ਜੇ, ਇਹਨੂੰ ਨਹੀਂ ਮੈਂ ਜਾਣ ਦੇਣਾ। ਕਿੱਦਾਂ ਪੰਜ ਹਜ਼ਾਰ ਦਾ ਪਾ ਕੇ ਪਹਿਲਾਂ ਪਾਉਂਦੀ ਫਿਰਦੀ ਆ। ਚੱਲ ਹਾਂ,
ਸਿਰ ਤੇ ਲਈ ਚੁੰਨੀ।
ਨੀ ਆ ਜਾ ਅੰਦਰ, ਤੈਨੂੰ ਇੰਨਾ ਹੀ ਵਿਆਹ ਦਾ ਚਾਅ ਵਾ, ਇੱਥੇ ਆਕੜਨਾ ਵਾ।
ਲੈ
ਉਹ ਦੂਜੀਆਂ ਹੋਈਆਂ ਤਿਆਰ?
ਤੇ ਹੋ ਜਾਣਗੀਆਂ ਤਿਆਰ, ਬੰਦਾ ਟਾਈਮ ਨਾ ਹੋਇਆ ਹੋਵੇ ਜਾਂ ਤਿਆਰ ਤੇ ਜਾਣ ਵਾਲਾ ਬਣਦਾ ਵਾ। ਤੇ
ਉਹ ਆਪਣਾ ਕੰਮ ਧੰਦਾ ਕਰਨ ਡੀਆਂ, ਤੂੰ ਕੀਤਾ ਘਰ ਦਾ ਕੁਛ? ਭਾਂਡਾ ਉੱਥੇ ਦਾ ਉੱਥੇ ਨੀ ਕੀਤਾ ਤੂੰ, ਹੈਂ?
ਤੇ
ਪਹਿਲਾਂ ਤੂੰ ਸਵਾਰ ਬਣਾ ਕੇ ਬਹਿ ਗਈ ਆ।
ਤੇ ਬੀਬੀ ਤੂੰ ਕਰਨਾ ਮਗਰੋਂ ਭਾਂਡੇ ਹੀ ਮਾਂਜਣੇ ਆ, ਮੈਂ ਤੇ ਅੱਜ ਵਿਆਹ ਵੇਖਣਾ, ਮੇਰੇ ਤੇ ਹੱਥਾਂ ਤੋਂ ਮਹਿੰਦੀ ਲਾ ਜਾਣੀ, ਤੈਨੂੰ ਮੈਂ ਸਿੱਧੀ ਗੱਲ ਦੱਸਾਂ।
ਅੱਛਾ ਨਹੀਂ ਚੰਗਾ ਵਾ, ਆ ਦੇ ਗੇੜੀਆਂ ਸਾਰੇ ਇੱਧਰ ਨੂੰ ਦੇ ਕੇ ਆ ਗੇੜੀ, ਸਾਰਿਆਂ ਨੂੰ ਖਾਲੀ ਦੇ ਕੇ ਆ ਵੀ ਮੈਂ ਤਿਆਰ ਹੋ ਗਈ, ਵਿਆਹ ਚੱਲੀ ਆ।
ਤੇ ਦੇਣੀਆਂ ਕਿਹੜੀਆਂ। ਬੀਬੀ ਗੁੱਸਾ ਨਾ ਕਰਿਆ ਕਰ, ਜਦੋਂ ਕਿਤੇ ਜਾਣਾ ਹੁੰਦਾ ਉਦੋਂ ਹੀ ਗਿਆ ਮੱਥੇ ਤੇ ਤੂੜੀ ਲਾ ਲਿਆ ਕਰ। ਮੈਂ ਤੈਨੂੰ ਇਹ ਕਹਿਣ ਡਈ ਆ ਵੀ ਵੇ ਤੇਰੀ ਨੂੰਹ ਜਦੋਂ ਉੱਥੇ ਏਦਾਂ ਵਿਆਹ 'ਚ ਦਿੱਤਾ ਗੇੜਾ, ਦੇ ਲੈ ਗੇੜਾ, ਤੇ ਕਿੰਨੀ ਸੋਹਣੀ ਲੱਗਣਾ, ਤੇ ਲੋਕਾਂ ਕਹਿਣਾ ਹਾਂ ਕੁੜੀ ਸੁੱਖੀ ਦੀ ਨੂੰਹ ਕਿੰਨੀ ਸੋਹਣੀ ਲੱਗਣ।
ਹਾਂ ਇਹ ਗੇੜੇ ਹੀ ਆ, ਉਹਦਾ ਤਾਂ ਕਰਤੂਤ ਹੈ ਨੀ ਕੋਈ ਵੀ, ਉਹਦਾ ਤਾਂ ਏਡੀ ਲੰਮੀ ਜ਼ਬਾਨ ਵਾ, ਐ ਆ ਲੜਦੀ ਮੇਰੇ ਨਾਲ ਗੋਡੇ ਗੋਡੇ।
ਤੇ ਚੱਲ ਬੀਬੀ ਉਹ ਘਰ ਹੀ ਆ, ਬਾਹਰ ਥੋੜੀ ਕਿਸੇ ਨੂੰ ਪਤਾ, ਬਾਹਰ ਤੇ ਇਹੀ ਆ ਵੀ ਨੂੰਹ ਸੱਸ ਦੀ ਐ ਵਾ, ਤੇ ਓਦਾਂ ਥੋੜੀ ਪਤਾ ਵੀ ਸਾਡੀ ਐ ਵਾ, ਹਨਾ। ਬਸ ਤਿਆਰ ਹੋਣ ਹੀ ਵਾਲੀਆਂ, ਉਹ ਵੀ ਆਉਣ ਹੀ ਵਾਲੀਆਂ ਵਾ, ਮੈਨੂੰ ਤੇ ਵੇਖ ਕੇ ਸੱਤੀ ਕੱਪੜੀ ਅੱਗ ਹੀ ਲੱਗ ਜਾਣੀ।
ਨਹੀਂ ਤੇ ਆਹ ਕਿੰਨੇ ਝਾੜੂ ਪੋਚਾ ਕਰਨਾ ਵਾ?
ਬੀਬੀ ਤੂੰ ਮੈਂ ਨੀ ਅੱਜ ਕਰਨਾ,
ਗੋਡੇ ਗੋਡੇ ਠੰਡ ਵਾ, ਮੇਰੇ ਮੇਰਾ ਕੀਤਾ ਲਈ ਆਣ ਕੇ ਤੂੰ ਹੀ ਕਰਨਾ ਵਾ, ਜਾਂ ਲੀੜਿਆ ਜਿਹਾ ਲਾ, ਕੋਈ ਨੀ ਵੇਖ ਲਾ ਜੇ ਤਿਆਰ ਹੋਈ, ਦੂਜੇ ਲੈ ਕੱਪੜੇ ਪਾ ਕੇ ਨਾ ਤੇ ਚੱਲ ਝਾੜੂ ਪੋਚਾ ਕਰ।
ਮੈਂ ਨੀ ਕਰਨਾ ਕੁਰਨਾ, ਹੁਣ ਮੈਂ ਸਿਰ ਆਪਣੇ ਵਾਲ ਸਟੇਟ ਜੇ ਕਰਾ ਲਏ ਆ, ਕਰਨਾ ਝਾੜੂ ਪੋਚਾ ਮੈਂ ਤੇ ਹੁਣ ਟੌਰ ਨਾ ਜਾਣਾ ਆਵੇ ਇੱਧਰ, ਮੈਂ ਤੇ ਉਹ ਉਹ ਹੈ ਨੀ ਤੇ ਮੈਂ ਪ੍ਰੈਸ ਹੀ ਮਾਰ ਲਈ।
ਹਾਏ ਮੈਂ ਮਰ ਜਾ, ਉਹ ਕਿਤੇ ਆਵਾਂ ਮੈਂ ਵੇਖੀਆਂ ਕਿਤੇ ਆਪਣਾ ਕੰਮ ਧੰਦਾ ਕਰਨ ਡੀਆਂ ਨੀ, ਇਹਨੇ ਕੀ ਸਾਨੂੰ ਸਤਾ ਦਿੱਤਾ ਵਾ।
ਬੀਬੀ ਮੈਨੂੰ ਵੀ ਲੈ ਦੇ ਹਾਂ ਚੁੰਮਟਾ ਜਿਹਾ, ਮੈਂ ਤੇ ਪ੍ਰੈਸ ਨਾਲ ਹੀ ਸਿੱਧੇ ਕਰ ਲਈ ਓ। ਗਰਮ ਗਰਮ ਜਦੋਂ ਮੈਂ ਨਹਾਤੀ ਨਾ, ਹੈਂ
ਕਿਹੜਾ ਚਿਮਟਾ ਨੀ, ਕਿਹੜਾ ਚਿਮਟਾ?
ਉਹ ਜਿਹਦੇ ਨਾਲ ਵਾਲ ਸਿੱਧੇ ਕਰਦੀਆਂ ਵਾ ਏਦਾਂ ਏਦਾਂ ਕਰਕੇ।
ਉਹ ਜਿਹਦੇ ਨਾਲ ਅੱਗ ਫੋਲੀ ਦੀ ਆ।
ਜਾ ਬੀਬੀ ਰਹੀ ਨਾ ਫਿਰ ਛੋਟੀ ਸੋਚ ਤੇਰੀ, ਜਾ ਤੂੰ ਅੰਦਰ ਮੈਨੂੰ ਵੇਖ ਲੈਣ ਦੇ ਆਪਣਾ
ਸਾਨੂੰ ਨੀ ਨਾ ਉਹਨਾਂ ਦਾ ਪਤਾ, ਤੈਨੂੰ ਪਤਾ ਵਾ। ਤੇਰੇ ਗਲ 'ਚ ਮੈਡਲ ਪੈ ਜਾਣਾ ਵੀ ਪੰਜ ਹਜ਼ਾਰ ਦਾ ਸੂਟ ਪਾ ਕੇ ਆਈ ਆ, ਆਪਣੇ ਆਪ 'ਚ ਪਤਾ ਨੀ ਕੀ ਬਣੀ ਆ, ਪਤਾ ਨੀ ਉਹਨਾਂ ਤੇਰੇ ਨਾਲੋਂ ਜ਼ਿਆਦੀਆਂ ਨੀ ਤਿਆਰ ਹੋ ਜਾਣਾ।
ਪਟੌਰ ਵੀ ਤੇਰਾ ਹੀ ਆ। ਲੈ ਇਹਨ ਇਹਨੂੰ ਮੈਂ ਸੋਹਣੀ ਜੱਚਦੀ ਨੀ ਆ, ਉਦੋਂ ਕਿਤੇ ਕਾਲੀ ਕਟੂਲੀ ਕਲੂਟੀ ਲੈ ਆਉਂਦੀ ਕੋਈ ਤੇ ਨਾ ਏਦੀ ਹੁੰਦਾ ਤੈਨੂੰ ਸਾੜਾ। ਹੁਣ ਮੈਨੂੰ ਵੇਖ ਵੇਖ ਸਾੜਾ ਹੋਈ ਜਾਂਦਾ ਵੀ ਮੇਰੀ ਨੂੰਹ ਸੋਹਣੀ ਲੱਗਣ ਡਈ ਆ, ਤੇ ਸੋਹਣੀ ਤੇ ਅਸੀਂ ਲੱਗਣ ਹੀ ਡਏ ਆ। ਹਲੇ ਤਾਂ ਸ਼ਰੀਕਾਂ ਨੇ ਜਦੋਂ ਬਾਹਰ ਨਿਕਲਣਾ ਤੇ ਜਦੋਂ ਵੇਖਿਆ ਤਿਆਰ ਹੋਈ ਨੂੰ, ਫੇਰ ਵੇਖੀ।
ਚੱਲ।
ਚੱਲ ਹਾਂ, ਤੈਨੂੰ ਤਾਂ ਮੈਂ ਘਲਾਉਣੀ ਵਿਆਹ।
ਅੰਦਰ ਹੀ ਖਲੋਤੀ ਆ ਵੀ ਤੂੰ ਬਾਹਰ ਆ ਜਾ, ਇਹਨੂੰ ਜਾ ਕੇ ਆਨੀ ਆ ਵੀ ਚੱਲ ਗਾਂ ਚੱਲੀਏ।
ਹੋ ਗਈ ਤਿਆਰ?
ਹਾਂ ਹਾਂ ਤਿਆਰ ਤੇ ਮੈਂ ਹੋ ਗਈ ਆ, ਤੇ ਕੀ ਕਰਨ ਡੇ ਜੇ?
ਮੈਂ ਦੋ ਕੁ ਰੋਟੀਆਂ ਲਾ ਕੇ ਹਟੀ।
ਨੀ ਰੋਟੀਆਂ ਹੀ ਖਾਈ ਜਾਣੀਆਂ ਵਾ, ਉੱਥੇ ਇੰਨਾ ਕੁ ਚੱਲਣਾ, ਡੋਸਾ ਤੇ ਕਿਤੇ ਮੋਮਸ ਤੇ ਉਹ ਸਮੋਸੇ ਨਿੱਕੇ ਨਿੱਕੇ ਤੇ ਗੋਲ ਗੱਪੇ, ਬਰਗਰ, ਟਿੱਕੀਆਂ, ਇੰਨਾ ਕੁਝ। ਤੇ
ਤੇ ਉਹ ਤਾਂ ਇਹਦੀ ਗੱਲ ਠੀਕ ਆ, ਹੁਣ ਭਾਈ ਤੇਰੇ ਮੂੰਹ ਨੂੰ ਛਿੱਕਾ ਲਾ ਜਾ ਮਗਰ।
ਰੋਜ਼ ਲੰਗਰ ਹੀ ਖਾਈਦਾ ਵਾ, ਤੇ ਉਹ ਕਹਿ ਕਿਸੇ ਨੂੰ ਲਾ ਦੇ। ਤੇ ਚਾਹ ਬਣਾਈ ਆ?
ਆਹ ਆ ਮੈਂ ਕਿਹਾ ਉੱਥੇ ਕੌਫੀ ਜੀ ਹੁੰਦੀ, ਫਿਰ ਜੀ ਨੀ ਕਰਦਾ ਉਹਨੂੰ।
ਲਿਆ ਹਾਂ, ਮੈਂ ਸਵੇਰ ਦਾ ਕੁਛ ਨੀ ਉਹ ਖਾਧਾ, ਮੇਰੀ ਤੇ ਆਪ ਬੁੜੀ ਗਾਲਾਂ ਕੱਢਣ ਡਈ ਆ, ਕਹਿੰਦੀ ਪਹਿਲਾਂ ਘਰ ਦਾ ਵੇਖ ਲਾ, ਤੇ ਮੈਂ ਕਿਹਾ ਘਰ ਦਾ ਰੋਜ਼ ਵੇਖਣਾ ਕੰਮ, ਵੀ ਘਰ ਦੇ ਕੰਮ ਕਰਦੇ ਰਹੀਦਾ ਵਾ। ਅੱਜ ਤੇ ਕਿਤੇ ਮਹਾ ਮੌਕਾ ਮਿਲਿਆ ਵਾ ਉੱਥੇ ਇੰਨਾ ਕੋ ਖਾਣ ਦਾ।
ਆ ਬੋਲਣ ਡਈ, ਮੈਂ ਕਿਹਾ ਵੇਖ ਇਹਦੀ ਅੱਜ ਵੀ ਨੀ ਜ਼ੁਬਾਨ ਅੰਦਰ ਰਹਿੰਦੀ।
ਚਾਹ ਬੜੀ ਸਵਾਦ ਬਣਾਈ ਉਹ ਕਿਤੇ ਐ ਸੋਹਣ ਠੰਡ ਹੈ ਸੂਟ
ਸੂਟ ਤੇ ਬੜਾ ਸੋਹਣਾ ਲੱਗਾ ਸਾਰਿਆਂ ਤੇਰੇ ਵੱਲ ਹੀ ਵੇਖਣਾ ਵੇਖੀ।
ਹੈ ਆ ਕੇ ਸਹੇਲੀਆਂ ਭੈਣਾਂ ਕਹਿਣਾ ਲੈ ਕੁੜੇ ਕਿੱਡਾ ਸੋਹਣਾ ਮਹਿੰਗਾ ਸੂਟ, ਪੰਜ ਹਜ਼ਾਰ ਲਾਇਆ ਪੂਰਾ ਪੰਜ ਹਜ਼ਾਰ। ਤੇ ਆ ਜਿਹੜੀਆਂ ਪਾਈ ਪੂਈ ਪਿੰਗਾ ਇਹਨਾਂ ਤੇ ਬੜਾ ਖਰਚਾ ਆ ਜਾਂਦਾ ਈ।
ਆਹ
ਤੇ ਆ ਸੋਨੇ ਦੀ ਚੂੜੀ ਮਾਤਾ ਦੀ ਕੱਢ ਕੇ ਪਾਈ, ਉਹ ਦੱਸੀ ਨਾ ਉਹਨੂੰ, ਮੈਂ ਤਾਂ ਕੋਟੀ 'ਚ ਲਗਾਈ ਵੀ।
ਮੈਂ ਕਿਹਾ ਦੱਸਣਾ ਦਵੀਂ ਨਾ ਹੁਣ।
ਲੈ ਹੁਣ ਦਵਿੰਦਰ ਦੇ ਹੱਥ 'ਚ ਇੱਕ ਵਾਰੀ ਚੀਜ਼ ਆ ਤੇ ਮੁੜੇ ਦਿੰਦੀ ਆ।
ਚੱਲ ਫਿਰ ਮੈਂ ਵੀ ਹੋ ਜਾ ਰੈਡੀ।
ਹੈ ਛੇਤੀ ਕਰ ਲਓ ਤੁਸੀਂ ਤੇ ਪਤਾ ਨਹੀਂ ਸਾਰੀ ਉਮਰ।
ਪੀ ਲਾ ਚਾਹ, ਮੈਂ ਕਿਹਾ ਕੱਪ ਵੇ ਕੱਪ ਵੇਲਾ ਕਰ ਦੇ।
ਨਹੀਂ ਮੈਂ ਪੀ ਕੇ ਦੇ ਦਿੰਨੀ ਆ, ਤੂੰ ਕਾਹਨੂੰ ਟੈਨਸ਼ਨ ਪਈ ਲਈ ਆ?
ਮੈਂ ਕਿਹਾ ਤੂੰ ਰੱਖ ਲੈਣੀ ਕਿਤੇ ਨਾ ਕਿਤੇ, ਪੀ ਲਾ।
ਉਦ ਰੱਖਣੀ ਨਹੀਂ ਆ, ਮੈਂ ਤੇ ਸਾਰੀ ਪੀਣੀ ਆ, ਠੰਡ ਲੱਗਣ ਡਈ, ਕਾਲਜਾ ਕੰਮਣ ਡਿਆ। ਉਹ ਨਾ ਆਂਦੇ ਹੁੰਦੇ ਜੇ ਘਰੋਂ ਹੀ ਖਾਣਾ ਤੇ ਵਿਆਹ ਤੇ ਕੀ ਜਾਣਾ।
ਆ ਚਾਹ ਪੀ, ਚਾਹ ਛੇਤੀ
ਹਾਂ ਚਾਹ ਤੇ ਆਨੀ ਵਾਟਰ ਕੱਢੇ, ਤਿਆਰ ਹੋ ਜਾ ਹੁਣ, ਮੇਰੀ ਚਾਹ ਲਈ ਵੇਖੀ ਜਾਨੀ ਆ, ਪੀ ਲੈਣੀ ਆ ਮੈਂ ਜਾ।
ਪੀ ਲਵੀਂ, ਪੀ ਲਾ।
ਇਹ ਸੂਟ ਬੜਾ ਸੋਹਣਾ, ਸੂਟ ਹੈ ਹੀ ਬੜਾ ਸੋਹਣਾ, ਪੰਜ ਹਜ਼ਾਰ ਲਾਇਆ ਵਾ। ਗੁੰਗਿਆਂ ਨੇ ਵੀ ਜ਼ਬਾਨਾਂ ਹੁਣ ਖੁੱਲਣ ਲੱਗ ਗਈਆਂ। ਪਹਿਲਾਂ ਤੇ ਐਂ ਅੰਦਰੋਂ ਨਿਕਲੀ ਨੀ ਸਵੇਰ ਦੀ ਸੜੀ ਵੱਡੀ ਘੁੱਟੀ ਵੀ ਅੱਜ ਦਵਿੰਦਰ ਨੇ ਪੰਜ ਹਜ਼ਾਰ ਵਾਲਾ ਪਾਉਣਾ, ਚੱਲ ਉਹਦੇ ਵੱਲ ਜਾਨੀ ਸਗਾਤ ਵੱਲ।
ਨੀ ਮਨਜੀਤ, ਹਾਏ ਨੀ ਮੈਂ ਮਰ ਜਾ, ਸੜ ਗਈ ਮੇਰੀ ਕਿਸਮਤ। ਨੀ ਉੱਤੋਂ ਠੰਡ, ਗਲੇ ਇੰਨੇ ਪਏ, ਬਿਮਾਰ ਹੋਣਾ ਈ ਆ। ਨਹਾਉਣ ਚੱਲੀ ਆ?
ਆਹੋ।
ਮੂੰਹ ਹੱਥ ਧੋ ਕੇ ਤੇ ਬਾਹਰ ਆ ਜਾ, ਬੜੀ ਸੋਹਣੀ ਲੱਗਣ ਡਈ। ਰੰਗ ਤੇ ਰੱਬ ਦੇ ਦੋ ਹੀ ਆ, ਐਡੀ ਵੀ ਤੂੰ ਕਿਹੜੀ ਚਿੱਟੀ ਹੋ ਜਾਣਾ ਵਾ।
ਅੱਛਾ, ਕਿਉਂ ਮੂੰਹ ਹੱਥ ਧੋ ਕੇ ਚੱਲ ਜਾ? ਵਿਆਹ ਜਾਣਾ ਮੈਂ ਤੇ ਨਹਾ ਕੇ ਨਿਖਰ ਕੇ ਜਾਣਾ ਵਾ।
ਬਹੁਤ ਤੂੰ ਨਿਖਰ ਕੇ ਜਾਣਾ ਵਾ, ਇੰਨੇ ਸਾਲਾਂ ਦੀ ਤੇ ਨਿਖਰੀ ਨਹੀਂ, ਹੁਣ ਜ਼ਿਆਦਾ ਨਿਖਰ ਜਾਣਾ।
ਜੀਤ ਹਾਏ ਹਾਏ ਨੀ ਤੁਸੀਂ ਘਰ ਦੇ ਡੱਡੂ ਘਰੇ ਹੀ ਰਹਿਣਾ ਤੁਸੀਂ ਸਾਰੀ ਉਮਰ, ਘਰ ਢੰਗ ਦੀ ਗੱਲ ਵੀ ਸਿੱਖ ਲਿਆ ਕਰੋ। ਅਜੇ ਤੌਲੀਆ ਚੁੱਕੀ ਫਿਰਦੀ ਸਗਾਤੇ ਉਹ ਵਾ ਤੇ ਉਹ ਨੀ ਤਿਆਰ ਹੋਈ।
ਮੈਂ ਕੰਮ ਧੰਦਾ ਕਰਕੇ ਹਟੀ ਘਰ ਦਾ ਤੇ ਮੈਂ
ਨੀ ਰੋਜ਼ ਕੰਮ ਧੰਦਾ ਕਰਦੀ ਹਟੀ, ਰੋਜ਼ ਕੰਮ ਧੰਦੇ ਕਰਨੇ ਆ। ਉਹ ਵੀ ਤੇਰੀ ਸੱਸ ਟ- ਜਵਾਨ ਜਹਾਨ ਉਹ ਕੰਮ ਕਰ ਲੂ, ਵੇਲਾ ਮੇਰੀ ਸੱਸ ਆਂਦੀ ਮੈਂ ਸਾਰਾ ਸਾਂਭ ਲੂ, ਤੂੰ ਜਾ ਇਹ।
ਉਹਨੇ ਕਿੱਥੋਂ ਸਾਂਭਣਾ ਵਾ? ਉਹ ਤੇ ਮੈਨੂੰ ਨਹਾਉਣ ਤੋਂ ਵੀ ਮਨਾ ਕਰੀ ਜਾਂਦੀ, ਨਹਾ ਨਾ ਆਂਦੀ ਮੂੰਹ ਹੱਥ ਧੋ ਕੇ ਚੱਲ ਜਾ।
ਆ ਜਾ ਜਾ ਨੀ ਗਾ ਤੇ ਮੁਸ਼ਕ ਖਿਲਾਰੇਂਗੀ। ਹਾਂ
ਹਾਏ ਮੈਂ ਦੱਸ ਕਿਤੇ।
ਆਂਟੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਬੜੀ ਸੋਹਣੀ ਲੱਗਣ ਡਈ।
ਹੈਂ ਹਾਏ
ਹਾਏ ਨੀ।
ਕਿੰਨੀ ਸੋਹਣੀ ਲੱਗਣ ਡਈ। ਕਿੰਨੇ ਦਾ ਵਾ?
ਏਦਾਂ ਹੀ ਪੰਜ, ਪੂਰੇ ਪੰਜ ਦਾ ਪੰਜ।
ਵੇਖ ਲਾ, ਉਹਦੀ ਸੱਸ ਨੇ ਬਣਾ ਕੇ ਦਿੱਤਾ ਈ।
ਆਹੋ, ਤੇ ਕੋਟੀ ਜਿਹੜੀ ਆ ਨੌ ਸੌ ਦੀ, ਉਹ ਪਿਛਲੇ ਸਿਆਲ ਦੀ ਮੈਂ ਲਈ, ਅਜੇ ਵੇਖ ਲਾ ਮੈਂ ਨੀ ਕਿਤੇ ਲੂਈ ਨਹੀਂ ਆਈ ਆਈ ਕਿਤੇ।
ਆ ਪਿਛਲੇ ਸਿਆਲ ਦੀ?
ਹਾਂ
ਆ ਤੇਰਾ ਨਹੀਂ ਸੂਟ ਪੰਜ ਹਜ਼ਾਰ ਦਾ ਤੇ ਆ ਪਿਛਲੇ ਸਿਆਲ ਦੀ।
ਭੈਣੇ ਚੱਲਣ ਡੀਆਂ, ਇਹੋ ਚੱਲਣ ਡੀਆਂ ਜਾਤਰੀਆਂ, ਤੈਨੂੰ ਪਤਾ ਪੁਤਾ ਹੈ ਨੀ ਵੇ।
ਮੈਨੂੰ ਤਾਂ ਲੱਗਦਾ ਦੌੜਨ ਡੀਆਂ ਜਿੱਦਾਂ।
ਆਹੋ ਦੌੜ। ਮੇਰੀ ਗੱਲ ਸੁਣੋ, ਕੰਮ ਅੱਜ ਤੁਸੀਂ ਕਰ ਲਓ।
ਹੂੰ।
ਹਾਂ, ਕਿਤੇ ਸਾਡਾ ਵੀ ਨੌਵਾਂ ਧੀਆਂ ਨੂੰ ਸਾਨੂੰ ਵੀ ਘੁੰਮ ਲੈਣ ਦਿਆ ਕਰੋ। ਤੇ ਅੱਜ ਉੱਥੇ ਪਾਰਟੀ ਆ ਤੇ ਫਿਰ ਵੇਖੋ ਜੇ ਟਾਈਮ ਨਾਲ ਤਿਆਰ ਹੋ ਕੇ ਜਾਵਾਂਗੇ ਅਸੀਂ ਤੇ ਫਿਰ ਲੋਕੀ ਵੀ ਆਣੇ ਆ ਫਲਾਣੇ ਦੇ ਨੌਵਾਂ ਟਾਈਮ ਨਾਲ ਆਈਆਂ, ਤੇ ਕੱਲ ਨੂੰ ਅਸੀਂ ਵੀ ਕੋਈ ਗਾਉਣ ਭਾਲਣਾ ਸੌ ਕੰਮ ਟਾਈਮ ਨਾਲ। ਤੇ ਉੱਥੇ ਘਰ ਦਾ ਕੰਮ ਕੀ ਖਾਣਾ, ਰੋਟੀ ਰਾਟੀ ਨਾ ਖਾਵੀਂ ਕਿਤੇ, ਗੋਲ ਗੱਪੇ ਟਿੱਕੀਆਂ ਕਈ ਕੁਛ ਉੱਥੇ ਲੱਗਾ ਹੋਣਾ ਵਾ ਵੈਰਾਈਟੀਆਂ ਅਗਲਿਆਂ ਨੇ।
ਤੇ ਕੰਮ ਹੁਣ ਕਰ ਆਈ ਸਾਰਾ ਘਰ ਦਾ ਕੰਮ?
ਨਹੀਂ, ਮੇਰੀ ਸੱਸ ਇਸ ਗੱਲੋਂ ਬੜੀ ਚੰਗੀ ਆ, ਕਹਿੰਦੀ ਮੇਰੀ ਧੀ ਤੂੰ ਤਿਆਰ ਹੋ ਕੇ ਜਾ, ਮਹਿੰਦੀ ਲਾਈ ਸੀ ਰੰਗ ਹੀ ਨੀ ਇੰਨਾ ਚੜਿਆ। ਤੇ ਆ ਉਹ ਕਹਿੰਦੀ ਆ ਵੀ ਤੂੰ ਜਾ ਤੇ ਮੈਂ ਸਾਰਾ ਕੰਮ ਕਰ ਲੂੰਗੀ। ਇਹ ਹਾਂ, ਤੋਲੇ ਦੀ ਆ, ਮਾਤਾ ਦੀ ਆ, ਤੇ ਉਹਨੇ ਨਾ
ਹੈਂ ਆ
ਵੇਖ ਲਾ, ਉਹਦੀ ਸੱਸ ਸਾਰੀਆਂ ਚੀਜ਼ਾਂ ਕਿਤੇ ਕੋਲੋਂ ਪਵਾ ਪਾ ਕੇ ਰੀਝ ਨਾਲ ਆਪਣੀ ਨੌਵਾਂ ਨੂੰ ਘੱਲਦੀ ਤੇ ਤੂੰ।
ਬੜੀ ਰੀਝ ਨਾਲ ਕੱਢ ਕੇ ਦਿੱਤੀ ਟਰੰਕ ਚ। ਨੀ ਭੈਣੇ ਅਜੇ ਤੇ
ਤੇ ਅਸੀਂ ਕਿਤੇ ਮੰਗਣ ਕੱਲਿਆ ਸੀ ਤੈਨੂੰ? ਅਸੀਂ ਵੀ ਬਥੇਰਾ ਕੁਛ ਵਾ, ਤੂੰ ਵੀ ਪਾ ਕੇ ਜਾ।
ਹਾਂ, ਕੀ ਮੋਟਾ ਸੂਟ?
ਕੀ ਪਾ ਹਾਂ
ਨੀ ਨੀ ਐਵੇਂ ਮਾਰਦੀ ਆ।
ਨਹੀਂ, ਹੁਣ ਤੇ ਮੈਂ ਲਿਆਂਤਾ ਵਾ।
ਤੇ ਅਜੇ ਤੇ ਮੇਰੀ ਸੱਸ ਮੇਰੀ ਚੈਨੀ ਕਹਿਣ ਡਈ ਸੀ ਤੇ ਮੈਂ ਕਿਹਾ ਮੰਮੀ ਰਹਿਣ ਦੇ, ਬਗਾਨੇ ਵਿਆਹ 'ਚ ਜਾਣਾ ਕਿਤੇ ਕਿਤੇ ਮਾੜਾ ਮੋਟਾ ਕਹਿੰਦੇ ਦੇਲਾ ਗੇੜਾ ਕਹਿਤਾ ਤੇ ਕਿਤੇ ਲਾਥੀ ਨਾ ਜਾਵੇ, ਅੱਜ ਕੱਲ੍ਹ ਜ਼ਮਾਨੇ ਨਹੀਂ ਚੰਗੇ।
ਬੜਾ ਸੋਹਣਾ ਸੂਟ ਵਾ।
ਤੇ ਮੈਨੂੰ ਤੇ ਭਲਾ ਹੋਵੇ ਉਹਦਾ ਪ੍ਰੀਤ ਦਾ, ਪ੍ਰੀਤ ਦਾ।
ਤੇ ਕਿਉਂ ਭਾਵੇਂ ਆ ਗੋਟੀ ਵੜ ਲੈਣ ਕੋਈ। ਕਿਹਦਾ? ਹੂੰ।
ਤੇ ਮੈਂ ਚਾਹ ਵੀ ਨਹੀਂ ਪੀਤੀ ਚਾਹ 'ਚ, ਤੇ ਉਹਨੇ ਕਿਤੇ ਮੈਨੂੰ ਚਾਹ ਏਡੀ ਸੋਹਣੀ ਚਾਹ ਬਣਾਈ ਵੀ ਮੈਂ ਆਨੀ ਆ ਵੀ ਛੱਡ ਗੱਲਾਂ ਤੋਂ। ਤੇ ਮੇਰੀ ਗੱਲ ਸੁਣ, ਉਹ ਇੰਨੇ ਕੀ ਵਿਆਹ ਜਾਣਾ ਹੈ ਤੇ ਪਹਿਲਾਂ ਹੀ ਕੰਮਾਂ ਡਈ ਅੰਤਰੀਆਂ ਨਾਤੀ ਨਾ ਜੇ।
ਮੁੜ ਕੇ ਸਾਮਾਂ ਨੂੰ ਪਤਾ ਕੀ, ਉਹ ਤੇ ਅੱਗੇ ਬਿਮਾਰ ਪਈ ਰਾਤ ਦੀ, ਤੇ ਉੱਤੋਂ ਹੁਣ ਨਹਾਉਣ ਚੱਲੀ ਐ, ਇਹਨੂੰ ਹੁਣ ਸਮਝਾਵੇ ਕੌਣ?
ਨਹੀਂ ਨਹੀਂ, ਨਹਾਉਣਾ ਤੇ ਪੈਣਾ ਹੀ ਆ, ਏਦਾਂ ਨੀ ਨਾ ਜਾਇਆ ਚੰਗੇ ਲੱਗੀਦਾ ਜਾਂਦੇ।
ਕੀ ਹੋਇਆ ਵਾ?
ਹੱਦ ਹੋ ਗਈ।
ਕੁਛ ਨੀ, ਓਦਾਂ ਹੀ।
ਪੀੜ ਹੁੰਦੀ ਆ?
ਤੇ ਮੇਰੀ ਗੱਲ ਸੁਣ, ਕੀ ਹੋਇਆ ਵਾ?
ਹਾਂ।
ਪਤਾ ਨੀ ਢਿੱਡ ਜਿਹਾ ਰਿੱਝਣ ਡਿਆ। ਮੇਰੀ ਗੱਲ ਸੁਣ, ਆਂਟੀ ਜਵੈਣ ਹੈਗੀ ਆ?
ਲੈ,
ਹਾਂ ਹੈਗੀ ਆ।
ਦੇ ਹਾਂ ਮਾੜੀ ਜਿਹੀ ਜਵੈਣ, ਅਜੇ ਅੰਤਰਾ ਕੋ ਖਾਦਾ ਨੀ ਪੀਤਾ ਨੀ, ਇੰਨਾ ਕੋ ਉੱਥੇ ਖਾਣਾ ਹੀ ਤੇ ਢਿੱਡ 'ਚ ਨਾ ਜਿੱਦਾਂ।
ਜਵੈਣ ਪਹਿਲਾਂ ਭਾਲਣ ਡੈ ਪਈ, ਅਜੇ ਤਾਂ ਖਾਣਾ ਸੀ।
ਚੱਲ ਤੇ ਮੇਰੀ ਗੱਲ ਸੁਣ, ਟਾਈਮ ਨਾਲ ਤਿਆਰ ਹੋ ਜਾਓ। ਓਹੋ, ਇੱਕ ਮਿੰਟ ਫੜੀ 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 ਫੜੀ।
ਜਾਣਾ ਜਾ ਫਿਰ ਮੈਂ ਨਹਾਉਣਾ ਸੀ, ਚੱਲ ਤੂੰ ਚੱਲ ਜਾ।
ਹਾਏ ਇਹ ਮੰਜੀ ਫੜ, ਇੱਥੇ ਲਿਆਈਏ, ਇੱਥੇ ਧੁੱਪ ਸੂਰਜ ਆ ਜਾਣਾ, ਜਾ ਇੱਥੋਂ ਫੜ।
ਮੈਂ ਅਜੇ ਨਹਾਉਣਾ ਵਾ ਤੇ ਉਹ ਵੇਖ ਵੜ ਕੇ ਬਹਿ ਗਈ ਓ।
ਚੱਲ ਕੋਈ ਨੀ, ਉਹਦਾ ਢਿੱਡ ਪੀੜ ਹੋਣ ਡਈ ਆ।
ਢਿੱਡ ਪੀੜ ਹੋਣ ਡਈ ਤਾਂ ਆਪਣੇ ਘਰੋਂ ਮੈਨੂੰ ਪੈਸਾ ਦੀ ਜੇ ਸਾਰਾ ਕੁਝ ਖਾਣਾ ਤਾਂ ਪਹਿਲਾਂ ਢਿੱਡਾਂ ਪੀੜਾਂ ਹੋਣ ਡੈ ਪਈਆਂ ਜੇ।
ਹਾਏ ਹਾਏ,
ਮੈਂ ਦੱਸ ਹੁਣ ਕਦੋਂ ਨਾ ਮੈਨੂੰ ਉਡੀਕਦੀ ਰਵਾਂ।
ਚੱਲ ਆ ਜਾਂਦੀ, ਕਾਹਲੀ ਨਾ ਪਾਓ। ਚੱਲ ਆ ਗਈ ਆ, ਨਹਾ ਹੁਣ ਤੂੰ, ਨਹਾ ਨਹਾ।
ਭੈਣਾ ਆ ਜਾ, ਮੈਂ ਤੇ ਨਹਾਉਣਾ, ਤੂੰ ਤਾਂ ਕਿੰਨਾ ਚਿਰ ਲਾਤਾ।
ਚਲੋ ਜੀ ਤੌਲੇ ਦੇ।
ਹਾਏ ਹਾਏ, ਸਾਬਣ ਨਾਲ ਧੋਤੇ ਸੀ?
ਆਹੋ।
ਮੈਂ ਨਾ ਗਰਮ ਪਾਣੀ ਨਾਲ ਤੈਨੂੰ ਜਵੈਣ ਦਿੰਨੀ ਥੋੜੀ ਜੀ।
ਹੁਣ ਮੈਂ ਨਹਾਵਾਂ?
ਹੈਂ?
ਨਹਾਵਾਂ?
ਆਹੋ
ਹੁਣ ਠੀਕ ਵਾ ਤੂੰ?
ਆਹੋ ਠੀਕ ਆ, ਪਤਾ ਨੀ।
ਵਿਆਹ ਜਾਣ ਜੋਗੀ ਹੈਗੀ ਆ?
ਆਹੋ ਚੱਲ ਤੂੰ ਨਾ।
ਜਾ ਫਿਰ।
ਆਹੋ ਨਾ ਤੂੰ।
ਵੇਖ ਲੈ।
ਨਹੀਂ ਨਹੀਂ ਕੋਈ ਨਹੀਂ ਨਾ।
ਚੱਲ ਤੂੰ।
ਨਹੀਂ ਖੁ-
ਜਾ।
ਹਾਏ ਰੱਬਾ,
ਇਹ ਤਾਂ ਜ਼ਿਆਦਾ ਹੀ ਮੈਨੂੰ ਲੱਗਦਾ ਕੰਮ ਖਰਾਬ ਹੀ ਆ।
ਗੋਲੀ ਹੈਗੀ ਜਿਹੜੀ ਖਾਖੀ ਜੀ ਸੀ?
ਹੈ ਨੀ ਗੋਲੀਆਂ ਕਿੱਥੋਂ ਆਪਣੇ ਘਰੋਂ ਜਾ ਕੇ ਖਾਵੇ ਕਿ।
ਹਾਏ ਹਾਏ, ਕਿੱਦਾਂ ਭੁਖਾਵਾਂ ਡਈ ਕਰਨ ਸੂਟ ਪਾ ਕੇ, ਨਜ਼ਰ ਹੀ ਲੱਗਦੀ ਲੱਗੀ ਤੇਰੀ ਲੱਗੀ ਓ ਮੈਨੂੰ ਤੇ ਲੱਗਦਾ ਜਵੈਣ ਤਵਾ ਮਾਸਾ ਨੂੰ।
ਬਸ ਮੈਂ ਕੀ ਕਿਹਾ, ਮੇਰੀ ਨਜ਼ਰ ਲੱਗ ਗਈ, ਕਿੱਦਾਂ ਕਹੀ ਜਾਂਦੇ।
ਅੱਖਾਂ ਵੇਖ ਗੱਡ ਕੱਢ ਕੇ ਉਹਦੇ ਵੱਲ ਵੇਖਣ ਡਈ ਸੀ।
ਭੈਣੇ ਨਿਕਲ, ਮੈਂ ਨਹਾਉਣਾ ਵਾ, ਲੇਟ ਹੋ ਜਾਣਾ ਵਿਆਹ ਤੋਂ।
ਨੀ ਰੁਕ ਜਾ, ਨੀ ਲੀਆਂ ਪੈਂਡੀਆਂ, ਕੀ ਹੋ ਗਿਆ ਤੈਨੂੰ? ਨੇਰੀ ਆਈ ਆ? ਵਿਆਹ ਵਾਲਾ ਉੱਥੇ ਰਹਿਣੇ, ਵਿਆਹ ਵਿੱਚ ਖਾਣ ਪੀਣ ਨੂੰ ਰੁਕ ਜਾ, ਮੇਰੀ ਜਾਨ ਤੇ ਬਣੀ ਆ, ਤੇਰਾ ਹਾਸਾ ਹੋ ਗਿਆ।
ਤੇ ਮੈਂ ਨਹਾਉਣਾ ਨਾ, ਕਿੰਨਾ ਕੁ ਵੇਲਾ ਹੋ ਗਿਆ, ਪ੍ਰੀਤ ਨੇ ਨਹਾ ਕੇ ਆ ਜਾਣਾ ਵਾ। ਇੱਧਰੋਂ ਚੱਲ। ਹੋਸ਼ ਵਾ, ਪੈ ਜਾ ਲੰਮੇ, ਵੇਖ ਲਿਆ ਵਿਆਹ ਤੂੰ। ਖਾਧਾ ਕੱਖ ਨਹੀਂ ਆ।
ਹਾਏ
ਕੀ ਖਾਧਾ ਸੀ, ਕੀ ਸੀ ਹੈ ਦੀਦੀ, ਕੀ ਖਾਧਾ ਸੀ?
ਹਾਏ, ਨਹੀਂ ਪਾਣੀ ਘੁੱਟ ਪੀਤਾ ਸੀ।
ਹਾਏ ਆ ਫੜ ਫੜ ਮਾਸਾ ਜਵੈਣ।
ਆ ਦੇ ਜਵੈਣ ਦਾ ਫੱਕਾ ਮਾਰ ਮਾਰ।
ਹਾਏ ਫੜ ਪਾਣੀ ਪੀ। ਹਾਏ ਨੀ ਕਿਤੇ ਨਜ਼ਰ ਹੀ ਲੱਗ ਗਈ ਆ। ਕੀ ਹੋਇਆ ਵਾ, ਕੀ ਖਾਧਾ ਤੂੰ? ਹੈਂ? ਹਾਏ ਹਾਏ ਮੈਂ ਮਰ ਜਾ। ਹਾਏ ਚੁੰਨੀ ਮੈਨੂੰ ਫੜਾ ਦੇ। ਹਾਏ ਨੀ ਹਾਏ ਰੱਬਾ, ਹੁਣ ਇਹਨਾਂ ਦੇ ਵਿਆਹ ਜਾਣਾ ਅੰਤਰੀ ਨੇ।
ਹਾਂ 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 ਬਸ ਲੱਗੀ ਹੁਣ ਰੈਡੀ ਹੁਣ ਮੈਂ।
ਕਰ ਲਿਆ ਕੰਮ? ਹੋਣ ਲੱਗੇ ਆ ਤੇ ਉਹਦਾ ਤੇ ਮੈਨੂੰ ਲੱਗਦਾ ਕੰਮ ਖਰਾਬ ਹੋ ਗਿਆ ਵਾ।
ਕਿਹਦਾ?
ਦਵਿੰਦਰ ਦਾ, ਉਹਦਾ ਤੇ ਪੇਟ ਖਰਾਬ ਹੋ ਗਿਆ ਜਾਪਦਾ।
ਫੇਰ ਖਰਾਬ ਹੋ ਗਿਆ?
ਆ ਸਾਡੇ ਘਰ ਗਈ ਤੇ ਮੈਂ ਤੇ ਨਹਾਉਣ ਲੱਗੀ ਵੜਨ ਤੇ ਤੇ ਕਦੀ ਆ ਜੇ ਬਾਥਰੂਮ 'ਚ ਤੇ ਕਦੀ ਚਲ ਜੇ ਬਾਥਰੂਮ 'ਚ ਤੇ ਬਹੁਤ ਜ਼ਿਆਦਾ ਲੱਟ ਪਟਾਣੀ ਹੋਈ ਕਿਤੇ ਤੇ ਉਹ ਮੰਦਾ ਮੁਸ਼ਕਲ ਹੀ ਆ ਜਿੱਦਾਂ ਦਾ ਉਹਦੇ ਹਾਲਾਤ ਹੋ ਗਏ ਆ।
ਕਿੰਨਾ ਕਿੰਨਾ ਕੁ ਹੋਇਆ ਜ਼ਿਆਦਾ? ਓਹੋ, ਇੱਕ ਦਿਨ ਜਾ ਜਾਣਾ ਹੁਣ। ਚੱਲ ਕੋਈ ਨੀ, ਤੂੰ ਹੋ ਤਿਆਰ, ਆਪਾਂ ਕਹਿਣਾ ਜਾ ਤਿਆਰ ਹੋ।
ਮੈਂ ਤਿਆਰ ਹੋ ਜਾਵਾਂ?
ਆਹੋ, ਨਹੀਂ ਬਾਥਰੂਮ ਚ ਉਹਨੇ ਗੰਦ ਪਾਇਆ ਤੇ ਇੱਥੇ ਨਹਾ ਲਾ।
ਚੱਲ ਕੋਈ ਨੀ, ਵੇਖ ਲੈਨੀ।
ਹਾਏ
ਹਾਏ, ਜ਼ਿਆਦਾ ਹੀ ਹੋ ਗਈ ਆ।
ਹਾਏ ਨੀ ਜ਼ਿਆਦਾ ਹੋ ਗਈ ਆ, ਸਿੱਧੀ ਹੋ ਜਾ।
ਹਾਏ, ਵਿਚਾਰੀ ਦੀ ਬਿੰਦੀ ਵੀ ਟੇਢੀ ਹੋ ਗਈ ਓ।
ਹਾਏ ਨੀ ਹਾਏ
ਤੁਹਾਨੂੰ ਗੱਲਾਂ ਆਉਂਦੀਆਂ ਨਖੱਤੀਓ।
ਹਾਏ ਹਾਏ, ਨੀ ਕੀ ਹੋ ਗਿਆ ਇਹਨੂੰ?
ਹਾਏ, ਜਾ ਤੇ ਤਲਾਈ ਲਿਆ ਮਾੜੀ ਜੀ, ਕੁੜੀ ਲੰਮੇ ਪਾਵਾਂ ਨੀ, ਠੰਡੀ ਹੋ ਗਈ ਆ।
ਨੀ ਇਹਦਾ ਬਹਿ ਜੇ ਬੇੜਾ ਨੀ, ਚਾਰ ਵਜੇ ਦੀ ਉੱਠ ਕੇ ਛੁਰਲ ਛੁਰਲ ਕਰਨ ਡਈ ਕਿਤੇ।
ਹਾਏ ਹਾਏ
ਨੀ ਬੱਤੀ ਵੀ ਬੰਦ ਤੇ ਠੰਡੇ ਨਾਲ ਨਾਈ ਜਾਂਦੀ ਨੀ।
ਨੀ
ਹਾਂ ਹਾਏ, ਠੰਡੇ ਨਾਲ
ਹੈਂ,
ਜਾ ਗੱਲਾਂ ਕਰਨ ਡਈ।
ਨਾ ਲਿਆ।
ਇਹਨੂੰ ਕਿੱਧਰ ਦੇ ਲੋੜ ਚੜੇ ਆ।
ਨੀ ਜਾ ਲਿਆ ਕਿਤੇ ਖੇਸ ਲਿਆ ਕੁੜੀ ਦੇ ਪਾਵਾਂ ਨੀ ਕਿਤੇ ਠੰਡ।
ਹਾਏ ਠੰਡ ਲੱਗ ਗਈ ਓ, ਠੰਡ ਲੱਗ ਗਈ।
ਜਾ ਲਿਆ ਨੀ
ਦਵਿੰਦਰ
ਹਾਂ
ਸਾਡੇ ਅੰਦਰੋਂ ਜਾ।
ਨੀ, ਦਵਿੰਦਰ ਉੱਠ, ਕਲਿਆਣੇ ਵਾਂਗੂ ਲੰਮੇ ਪੈ ਗਈ।
ਹਾਏ ਨੀ ਹਾਏ, ਮੇਰੀ ਧੀ ਕਿਤੇ।
ਓਏ ਹਾਏ, ਮੇਰਾ ਢਿੱਡ, ਮੇਰਾ ਢਿੱਡ ਰਿੱਝੀ
ਕੀ ਗੱਲ ਹੋਈ ਸੀ?
ਹਾਏ
ਜਾਂਦਾ ਜੇ।
ਢਿੱਡ ਨੂੰ ਕੀ ਹੋ ਗਿਆ?
ਹਾਏ ਨੀ ਨੀ ਕਿਤੇ
ਨੀ ਪਤਾ ਨੀ, ਨੀ ਨਜ਼ਰ ਲਾਤੀ ਨੀ ਨਖੱਤੀਓ, ਮੈਨੂੰ ਨਜ਼ਰ ਲਾਤੀ।
ਹਾਏ ਹਾਏ,
ਕਿਤੇ ਵਿਚਾਰੀ ਕਿਤੇ ਇੱਕ ਮਿੰਟ ਨੀ ਉੱਥੇ ਖਲੋਤੀ
ਹਾਏ
ਦੇ ਬਿੰਦੀ ਕਿੱਧਰ ਨੂੰ ਲਾਈ ਓ?
ਸਾਡੇ ਘਰ।
ਹਾਏ, ਨੀ ਬਿੰਦੀ ਬਿੰਦੀਆਂ
ਹਾਏ
ਲੰਮੇ ਪਾ ਦੋ, ਲੰਮੇ ਪਾ ਦੋ।
ਲੱਭਣ ਡੀਆਂ ਤੁਹਾਨੂੰ, ਬਿੰਦੀਆਂ ਲੱਭਣ ਡੀਆਂ।
ਹਾਏ ਹਾਏ ਨੀ
ਹਾਂ ਹਾਏ ਹਾਏ, ਤੈਨੂੰ ਕੀ ਲੋੜ ਸੀ ਮਨੇਰੇ?
ਹਾਏ
ਹੁਣ ਆਈ ਗਈ ਸੀ ਲਾਈਟ, ਹੁਣ ਨਾ ਲੈਂਦੀ।
ਹਾਏ
ਹਾਏ, ਨੀ ਤੁਹਾਨੂੰ ਕੀ।
ਇਹਨੂੰ ਤਾਂ ਲੋੜ ਚੜੇ ਆ।
ਠੰਡੇ ਨਾਲ ਨਾ ਲਿਆ।
ਮੈਂ ਕਿਹਾ ਕੰਮ ਧੰਦਾ ਕਰ ਲਾਂ ਤੇ ਕਰਦੀ ਫਿਰ ਕੇ।
ਆ ਵੇਖ ਲੈ, ਅਸੀਂ ਕੰਮ ਕਰਕੇ ਜੇ ਹੁਣ ਤਿਆਰ ਹੋਣਾ ਹੀ ਓ।
ਹੈਂ, ਸਿਰ ਢੱਕ ਦੋ। ਨੀ ਮੈਂ ਆਖਿਆ ਵੀ, ਮੈਂ ਕਿਹਾ ਕੰਮ ਧੰਦਾ ਕਰ ਲੈ,
ਹਾਏ, ਮੈਨੂੰ ਕਾਹਨੂੰ ਕੁੱਟੀ ਜਾਂਦੀ ਆ ਨੇ ਤਰਿਆਂ ਦੀਏ।
ਹਾਏ ਨੀ ਮੇਰਾ ਸਿਰ ਖਲਾਰੀ ਜਾਂਦੀਆਂ ਜੇ।
ਹਾਏ ਤੇਰੇ ਰੱਖੇ ਜਾਣ ਨਹੀਂ ਤੇਰੇ।
ਹਾਏ, ਵਿਆਹ ਨੀ ਜਾਣਾ।
ਹਾਂ
ਹਾਏ ਨੀ
ਜਾਣਾ।
ਵਿਆਹ ਚੱਲੀ ਆ ਤੂੰ ਬਸ।
ਦੱਸ।
ਖਾਖੀ ਗੋਲੀ ਹੈਗੀ ਆ, ਉਹ ਦੇਈ ਜਾ।
ਆਹੋ।
ਹਾਏ
ਨੀ ਪਰੇ ਹੋ ਜਾ, ਮੈਨੂੰ ਫੇਰ ਆ ਗਈ ਲੱਗਦਾ।
ਹਾਏ ਨੀ, ਹਾਏ ਹਾਏ ਹਾਏ।
ਹਾਏ
ਵਿਚਾਰੀ ਦਾ ਜ਼ਿਆਦਾ ਹੀ ਮੰਦਾ ਹਾਲ ਹੋ ਗਿਆ ਨਾ।
ਹਾਂ ਨਹੀਂ, ਮੇਰੀ ਗੱਲ ਸੁਣ, ਇਹਨੂੰ ਆਹਰ ਆਈ ਸੀ, ਠੰਡੇ ਪਾਣੀ ਨਾਲ ਨਹਾਉਂਦੀ ਆ, ਬੱਤੀ ਆ ਗਈ, ਹੁਣ ਅਸੀਂ ਨਹਾਉਣਾ ਧੋਣਾ, ਕੰਮ ਕਰਕੇ ਵੇਖ ਲੈ ਜੇ ਤਿਆਰ ਹੋਣਾ ਹੀ ਓ।
ਹਾਏ
ਨੀ ਇਹਨੂੰ ਤੇ ਕਿਤੇ ਰਾਤ ਖਨੀ ਨੀਂਦ ਹੀ ਨਹੀਂ ਆਈ, ਚਾਰ ਵਜੇ ਤੋਂ ਉੱਠ ਕੇ ਨਾ ਤੇ ਮੈਂ ਉੱਥੇ ਦਵਾਈ ਵੀ ਦਿੱਤੀ।
ਹਾਂ
ਮੈਂ ਕਿਹਾ ਵੀ ਮੈਂ ਬੁੜਬੁੜ ਕਰਾਂ, ਮੈਂ ਕਿਹਾ ਹਾਏ ਬੱਤੀ ਆਉਣ ਨਾ ਡਈ।
ਮੈਨੂੰ ਤਾਂ ਲੱਗਦਾ ਦੰਦ ਕਥਿਆਂ ਨੇ ਕੁੜੀ ਨੂੰ ਲੈ ਕੇ ਬਹਿ ਗਈਆਂ ਕਿਤੇ, ਇੰਨੀ ਵਿਚਾਰੀ ਦੰਦ ਕਥਿਆ।
ਨੀ ਚਾਅ ਹੀ ਬੜਾ ਸੀ ਵਿਚਾਰੀ ਨੂੰ, ਚਾਅ ਹੀ ਬੜਾ।
ਨੀ ਗੋਡੇ ਗੋਡੇ ਗਲੇ ਪਏ ਆ, ਠੰਡ ਗੋਡੇ ਗੋਡੇ ਆ।
ਹਾਏ ਆ ਜਾ, ਹਾਏ ਹਾਏ
ਠੰਡ ਗਲਿਆਂ ਦੀ ਠੰਡ ਹੈ ਹੀ ਬੜੀ।
ਹੈਂ, ਨੀ ਇਹਦੇ ਨਾਲ ਹੋਣੀ ਚਾਹੀਦੀ ਸੀ, ਇਹਨੇ ਵੀ ਬੜੀ ਅੱਤ
ਨੀ ਆ ਜਾ, ਹਾਏ ਹਾਏ
ਹਾਏ ਨੀ ਨੀ
ਚੁੱਕੀ ਆ।
ਬਾਲ।
ਹਾਂ
ਨੀ ਮੇਰਾ ਪੰਜ ਹਜ਼ਾਰ ਦਾ ਦੁਪੱਟਾ ਕਿੱਦਾਂ ਰੋਲੀ ਜਾਨੀ, ਚੁੱਕ ਲੋ,
ਨਹੀਂ ਦੇ,
ਹਾਏ
ਚੁੱਕ ਲੋ।
ਓਹੋ
ਹਾਏ ਨੀ ਦੁਪੱਟੇ ਦੀ,
ਹਾਏ ਮੇਰੀ ਸੱਸ ਨੂੰ ਫੜਾ ਦੋ, ਜੋੜ ਲੂਗੀ।
ਲੈ ਭੈਣਾ ਆ।
ਰੱਖ ਦੇ ਇੱਥੇ, ਫੜਾ ਦੇ ਸੱਸ ਨੂੰ।
ਹਾਏ ਦੁਪੱਟੇ ਦੀ ਅੱਗ ਲੱਗੀ ਤੈਨੂੰ।
ਨੀ ਨਖੱਤੀਓ, ਠੰਡ ਨੀ ਲੱਗੀ ਕਿੱਦਾਂ ਮੈਨੂੰ ਤੁਸੀਂ ਗੋਲਾ ਮੋਲਾ ਜਿਹਾ ਬਣਾਤਾ ਵਾ, ਪੀੜ ਹੋਣ ਡਈ ਢਿੱਡ 'ਚ, ਡਾਕਟਰ ਨੂੰ ਸੱਦੋ।
ਠੰਡ
ਆ ਠੰਡ ਨਹੀਂ ਹੋਣ ਡਈ ਆ, ਠੰਡ ਲੱਗੀ ਆ, ਗਲੇ ਵਰਗੇ ਪਾਣੀ ਸਿਰ 'ਚ ਪਾ ਲਿਆ, ਅੱਗ ਲੱਗੀ ਵਾਲ ਤੈਨੂੰ ਸਿੱਧੇ ਕਰਨ ਦੀ।
ਨੀ ਬੀਬੀ ਬੀਬੀ, ਡਾਕਟਰ ਨੂੰ ਸੱਦੀ ਮਾੜਿਆ, ਗੋਲੀ ਦੇ ਕੇ ਜਾਵੇ ਖਾਖੀ ਜੀ, ਤੇ ਮੈਂ ਵਿਆਹ ਜਾਣਾ ਹੀ ਜਾਣਾ ਵਾ।
ਏਦਾਂ ਏਦਾਂ।
ਹਾਏ ਨੀ ਤੂੰ ਤੇ ਕੱਢ ਜ਼ਰੂਰ ਦਿੱਤਾ ਨੀ, ਮੈਂ ਪ੍ਰੈਸ ਨਾਲ ਵਾਲ ਸਿੱਧੇ ਕੀਤੇ ਸੀ।
ਫੇਰ ਹੋ ਜਾਂਦੀ ਆ।
ਮੈਨੂੰ ਤਾਂ ਕਿਤੇ
ਹਾਏ ਆ ਵੇਖ ਨੀ, ਨੀ ਆ ਜਾ ਵੀ ਜਾਣਾ ਵਾ
ਮਾਮੀ ਵੇਖ ਲੈ,
ਹਾਏ ਢਿੱਡ ਰਿੱਝਣ ਡਿਆ ਈ ਬੀਬੀ।
ਆ ਵੇਖ ਲੈ ਇਹਨੂੰ।
ਤੇ ਵਿਆਹ ਜਾਣਾ ਵਾ।
ਬੀਬੀ ਮੈਂ ਕੁਛ ਨੀ ਖਾਧਾ ਤੇ ਸੱਚ।
ਨੀ ਭੈਣਾ, ਇੱਥੇ ਤੈਨੂੰ ਦੇ ਦਾਂਗੇ, ਇੱਥੇ ਲੈਵਾਂਗੇ ਤੇਰੇ ਲਈ, ਉਹਨਾਂ ਨੂੰ ਕਵਾਂਗੇ ਦਵਿੰਦਰ ਠੀਕ ਨੀ, ਲਿਫਾਫੇ 'ਚ ਪਾ ਦੋ।
ਹਾਏ ਦਾ
ਮਨਜੀਤ ਤੂੰ ਤਿਆਰ ਹੋ, ਅਸੀਂ ਤੇ ਚੱਲੀਏ।
ਤੂੰ ਨੀ ਜਾਣਾ ਹੁਣ।
ਹਾਏ ਨੀ ਨਹੀਂ, ਰਹਿਣ ਦੋ ਅੱਜ,
ਅੱਛਾ ਬਹਿ ਜਾ ਰਮਾਨ ਨਾਲ, ਮਾਰਨੀ ਚਪੇੜ ਬੂਥੇ ਤੇ।
ਸਾਰੀਆਂ ਰਹਿਣ ਦੋ ਅੱਜ, ਰਹਿਣ ਦੋ।
ਅਹ ਸਾਰੀਆਂ ਅਸੀਂ ਕਿੱਦਾਂ ਰਹਿੰਦੀ ਆ, ਅਗਲੇ ਆਖਣਗੇ
ਨਹੀਂ, ਅਸੀਂ ਕਿੱਦਾਂ ਰਹਿਣ ਦੇਣਾ, ਤੇ ਜਾਣਾ ਹੀ ਜਾਣਾ।
ਨਹੀਂ ਵਿਆਹ ਬਿਮਾਰ ਤੂੰ ਆ ਕਿਉਂ ਵਾ?
ਕੋਈ ਵੀ ਨਹੀਂ ਆਇਆ।
ਹਾਏ ਨੀ ਗੱਲਾਂ ਕਰੀ ਜਾਨੀ, ਗੋਲੀ ਦੇ ਦੇ।
ਮੰਮੀ ਮੇਰੀ ਗੱਲ ਸੁਣ, ਇਹਨੂੰ ਮਗਾ ਮੁਗਾ ਪਾ ਕੇ ਤੇ ਚਾਹ ਬਣਾ ਕੇ ਦੇ, ਤੇ ਇਹਨੂੰ ਹੁਣ ਜਾਨ ਨਾ ਦਈ, ਇੱਥੇ ਕੰਬਲ 'ਚ ਪਾ ਲਾ ਇਹਨੂੰ ਘਰੇ।
ਕੋਈ ਨੀ ਦੇ ਦੇਣੇ, ਪਾ ਲੰਮੇ ਅੱਛਾ ਪਾ ਲੰਮੇ ਨੂੰ।
ਚਾਹ।
ਆਹੋ ਚਾਹ ਦੇ।
ਹਾਂ।